ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਨਾਭੀ ਵੈਦਾ ਬਾਰੇ ਗੱਲ ਕਰਨ ਜਾ ਰਹੇ ਹਾਂ। ਜਿਵੇਂ ਕਿ ਨਾਭੀ ਵੈਦਾ ਇੱਕ ਆਯੁਰਵੈਦਿਕ ਔਸ਼ਧੀ ਹੈ, ਇਹ ਅਲੱਗ-ਅਲੱਗ ਜੜੀ ਬੂਟੀਆਂ ਦੇ ਅਰਕਾਂ ਤੋਂ ਬਣੀ ਹੋਈ ਆ। ਸੋ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਨਾਭੀ ਵੈਦਾ ਇਹ ਤੀਹ ਤੋਂ ਪੈਂਤੀ ਬਿਮਾਰੀਆਂ ਨੂੰ ਕਵਰ ਕਰਦੀ ਹੈ, ਜਿਵੇਂ sugar, thyroid, blood pressure, uric, ladies ਦੇ ਬੱਚੇਦਾਨੀ ਵਿੱਚ ਰਸੌਲੀਆਂ ਆਦਿ ਹੋਰ ਸਾਰੀਆਂ ਬਿਮਾਰੀਆਂ ਨੂੰ ਕਵਰ ਕਰਦੀ ਹੈ। ਇਹਦੇ ਬਹੁਤ ਸਾਰੇ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਦੇ ਆ, ਜਿਵੇਂ ਕਿ ਕਈ ਲੋਕਾਂ ਦੇ ਫੀਡਬੈਕ ਸਾਨੂੰ ਆਉਂਦੇ ਆ ਕਿ ਸਾਨੂੰ ਇਹ ਬਿਮਾਰੀ ਸ਼ੂਗਰ ਤੋਂ ਰਾਹਤ ਮਿਲੀ ਹੈ, ਸਾਨੂੰ ਹੋਰ ਹੋਰ ਕੋਈ ਬਿਮਾਰੀਆਂ ਤੋਂ ਰਾਹਤ ਮਿਲੀ ਆ। ਇਹਦੇ ਸਾਨੂੰ ਇਹਦਾ ਪਾਉਣ ਦੀ ਜਿਹੜੀ ਵਿਧੀ ਹੈਗੀ ਆ, ਉਹ ਤਕਰੀਬਨ ਡੇਲੀ ਰਾਤ ਨੂੰ ਦੋ ਬੂੰਦਾਂ ਆਪਣੀ ਨਾਭੀ ਦੇ ਵਿੱਚ ਤੁਸੀਂ ਪਾਉਣੀ ਆ ਤੇ ਸਿੱਧੇ ਲੰਮੇ ਪੈ ਜਾਣਾ ਵਾ। ਅੱਧੇ ਅੱਧਾ ਘੰਟਾ ਜਾਂ ਪੰਤਾਲੀ ਮਿੰਟ ਤੁਸੀਂ ਸਿੱਧੇ ਲੇਟਣਾ ਵਾ। ਉਸ ਤੋਂ ਬਾਅਦ ਤੂੰ ਹਲਕਾ ਜਿਹਾ ਨੇ ਨਾਭੀ ਦੇ ਵਿੱਚ ਆਇਲ ਬਚ ਜਾਂਦਾ ਤੇ ਆਪਣੀ ਨਾਭੀ ਦੇ ਆਲੇ ਦੋ ਇੰਚ ਆਲੇ ਦੁਆਲੇ ਘੇਰੇ ਤੇ ਮਲ ਲੈਣਾ ਹੈ।